ਕੱਲ ਮੈਨੂੰ, ਪਰਸੋਂ ਇਹਨਾਂ ਨੂੰ ਜੁਆਇਨ ਕਰਾਇਆ ਜਿਹੜੇ ਪੱਕੇ ਆ, ਤੇ ਮੈਨੂੰ ਸਵੇਰੇ ਫੋਨ ਆ ਗਿਆ ਵੀ ਤੁਸੀਂ ਘਰ ਬੈਠੋ, ਤੁਸੀਂ ਆਉਣਾ ਨਹੀਂ ਹੈਗਾ। ਉਹਨਾਂ ਨੇ ਇੱਕ ਨੋਟਿਸ ਭੇਜਤਾ ਵੀ ਚਲੇ ਜਾਓ, ਬਸ ਤੁਹਾਡੀ ਇੱਥੇ ਗੱਲ ਖਤਮ ਹੋ ਗਈ। ਮੈਂ ਇਸ ਉਹਦੇ ਚ ਗੈਸਟ ਫੈਕਲਟੀ 'ਚ ਨਹੀਂ ਹੈਗੀ ਬੇਸ਼ੱਕ, ਪਰ ਮੈਂ ਇਹਨਾਂ ਦਾ ਸਮਰਥਨ ਕਰ ਰਹੀ ਹਾਂ ਜਿਹੜੇ ਇੱਥੇ ਖੜੇ ਆ, ਕਿਉਂਕਿ ਜੋ ਮੇਰੇ ਨਾਲ ਹੋਇਆ ਇਹਨਾਂ ਨਾਲ ਨਾ ਹੋਏ। ਕੱਲ ਨੂੰ ਇਹਨਾਂ ਨੂੰ ਆ ਕੇ ਨਾ ਕੋਈ ਕਹੇ ਵੀ ਤੁਸੀਂ ਆਪਣੇ ਘਰ ਚਲੇ ਜਾਓ, ਦੂਜੇ ਬੰਦੇ ਇਹਨਾਂ ਦੀ ਥਾਂ ਤੇ ਆ ਗਏ।
कि जो पार्टी, जो सरकार शिक्षा क्रांति के नाम पर एक सत्ता में आई थी, उसने आज शिक्षक वर्ग को एक लात मारकर गेट के बाहर खड़ा कर दिया।
ਜਿਹੜੇ ਨਵੇਂ ਬੰਦੇ ਭਰਤੀ ਕੀਤੇ ਨੇ, ਉਹਨਾਂ ਦੀ ਭਰਤੀ ਦੇ ਵਿੱਚ ਸਾਫ਼ ਲਿਖਿਆ ਹੈ ਕਿ ਜਿੱਥੇ ਤੁਹਾਨੂੰ ਗੈਸਟ ਫੈਕਲਟੀ ਦੇ ਜਿਹੜਾ ਸੀਗਾ ਅਗੇਂਸਟ ਜਿਹੜਾ ਸੀ ਪੋਸਟਾਂ ਤੇ ਤੁਹਾਨੂੰ ਜਿਹੜਾ ਸੀ ਭਰਤੀ ਕੀਤਾ ਜਾ ਰਿਹਾ ਤੇ ਉਹਨਾਂ ਦੀ ਜਿਹੜੀ ਥਾਵਾਂ ਨੇ ਉਹ ਖਾਲੀ ਸਮਝੀਆਂ ਜਾਣਗੀਆਂ। ਇਸ ਦਾ ਮਤਲਬ ਇਹ ਹੈ ਕਿ ਸਾਨੂੰ ਕੱਢ ਕੇ ਸਰਕਾਰ ਸਾਡੀਆਂ ਥਾਵਾਂ ਤੇ ਜਿਹੜਾ ਸੀਗਾ ਇਹਨਾਂ ਨਵੇਂ ਬੰਦਿਆਂ ਨੂੰ ਭਰਤੀ ਕਰਨਾ ਚਾਹੁੰਦੀ ਹੈ।
ਸਾਡੇ ਕੋਲੋਂ ਪੜ੍ਹ ਕੇ ਬਹੁਤ ਚੰਗੀਆਂ ਨੌਕਰੀਆਂ ਤੇ ਪਹੁੰਚ ਗਏ ਨੇ, ਪਰ ਤਰਾਸਦੀ ਅੱਜ ਇਹ ਹੈ ਕਿ ਸਾਡੀਆਂ ਆਪਦੀਆਂ ਨੌਕਰੀਆਂ ਅੱਜ ਖਤਰੇ 'ਤੇ ਪਹੁੰਚ ਚੁੱਕੀਆਂ ਨੇ।
ਮੇਰਾ ਨਾਮ ਰਜਨੀ ਧੀਮਾਨ ਹੈ। ਮੈਂ ਇਸ ਸਰਕਾਰੀ ਕਾਲਜ 'ਚ ਮੈਨੂੰ 3 ਸਾਲ ਹੋ ਗਏ, ਐਜ਼ ਅ ਰਿਸੋਰਸ ਪਰਸਨ ਮੈਂ ਇਤਿਹਾਸ ਪੜ੍ਹਾ ਰਹੀ ਹਾਂ। ਤੇ ਕੱਲ ਮੈਨੂੰ, ਪਰਸੋਂ ਇਹਨਾਂ ਨੂੰ ਜੁਆਇਨ ਕਰਾਇਆ ਜਿਹੜੇ ਪੱਕੇ ਆ, ਤੇ ਮੈਨੂੰ ਸਵੇਰੇ ਫੋਨ ਆ ਗਿਆ ਵੀ ਤੁਸੀਂ ਘਰ ਬੈਠੋ, ਤੁਸੀਂ ਆਉਣਾ ਨਹੀਂ ਹੈਗਾ। ਤੇ ਇਹ ਕੋਈ ਗੱਲ ਨਹੀਂ ਹੁੰਦੀ ਵੀ ਕਿਸੇ ਦੇ ਘਰ, ਕਿਸੇ ਦੇ ਬੱਚੇ, ਕਿਸੇ ਦੀ ਜੌਬ ਕੁਝ ਨਹੀਂ ਮਾਇਨੇ ਰੱਖਦਾ ਉਹਨਾਂ ਲਈ। ਉਹਨਾਂ ਨੇ ਇੱਕ ਨੋਟਿਸ ਭੇਜਤਾ ਵੀ ਚਲੇ ਜਾਓ, ਬਸ ਤੁਹਾਡੀ ਇੱਥੇ ਗੱਲ ਖਤਮ ਹੋ ਗਈ। ਉਹਨਾਂ ਲਈ ਤਾਂ ਬਹੁਤ ਖੁਸ਼ੀ ਦੀ ਗੱਲ ਹੈ ਵੀ ਉਹ ਆ ਗਏ, ਪਰ ਜਿਹੜੇ ਅੱਗੇ ਉਹਨਾਂ ਲਈ ਉਹਨਾਂ ਦੀ ਥਾਂ ਤੇ ਕਰ ਰਹੇ ਆ ਇੰਨੇ ਸਾਲਾਂ ਤੋਂ, ਤੁਸੀਂ ਉਹਨਾਂ ਬਾਰੇ ਤਾਂ ਕੁਝ ਸੋਚੋ। ਉਹਨਾਂ ਬਾਰੇ ਕਿਉਂ ਨਹੀਂ ਸੋਚਦੀ ਸਰਕਾਰ? ਮੈਂ ਇਸ ਉਹਦੇ ਚ ਗੈਸਟ ਫੈਕਲਟੀ 'ਚ ਨਹੀਂ ਹੈਗੀ ਬੇਸ਼ੱਕ, ਪਰ ਮੈਂ ਇਹਨਾਂ ਦਾ ਸਮਰਥਨ ਕਰ ਰਹੀ ਹਾਂ ਜਿਹੜੇ ਇੱਥੇ ਖੜੇ ਆ, ਕਿਉਂਕਿ ਜੋ ਮੇਰੇ ਨਾਲ ਹੋਇਆ ਇਹਨਾਂ ਨਾਲ ਨਾ ਹੋਏ। ਕੱਲ ਨੂੰ ਇਹਨਾਂ ਨੂੰ ਆ ਕੇ ਨਾ ਕੋਈ ਕਹੇ ਵੀ ਤੁਸੀਂ ਆਪਣੇ ਘਰ ਚਲੇ ਜਾਓ, ਦੂਜੇ ਬੰਦੇ ਇਹਨਾਂ ਦੀ ਥਾਂ ਤੇ ਆ ਗਏ। ਮੈਂ ਇਸ ਲਈ ਇੱਥੇ ਖੜੀ ਹਾਂ। ਨਹੀਂ, ਮੈਨੂੰ ਕੱਲ ਹੀ ਫੋਨ ਆ ਚੁੱਕਿਆ ਸਵੇਰੇ ਵੀ ਤੁਸੀਂ ਆਪਣੇ ਘਰ ਬੈਠ ਜਾਓ, ਤੁਸੀਂ ਉਰੇ ਆਉਣਾ ਨਹੀਂ ਹੈਗਾ। ਮੈਂ ਫੇਰ ਵੀ ਕਾਲਜ ਆਈ ਹਾਂ 2 ਦਿਨ, ਵੀ ਸ਼ਾਇਦ ਪ੍ਰਿੰਸੀਪਲ ਨੂੰ, ਸ਼ਾਇਦ ਸਰਕਾਰ ਨੂੰ ਮੇਰੇ ਵੱਲੋਂ ਕੋਈ ਉਹ ਹੋਏ ਵੀ ਹਾਂ ਚਲੋ ਇਹ ਇਹਨਾਂ ਦੀ ਕਿਸੇ ਹੋਰ ਐਡਜਸਟਮੈਂਟ ਕਰ ਦੇਵੇ। ਰਿਸੋਰਸ ਪਰਸਨ ਹੈ ਬੇਸ਼ੱਕ, ਉਸ ਤੋਂ ਗੈਸਟ ਫੈਕਲਟੀ ਤੋਂ ਵੀ ਨੀਵੇਂ ਆਪਾਂ, ਪਰ ਫੇਰ ਵੀ ਸਾਡੇ ਵੀ, ਅਸੀਂ ਵੀ ਇੱਕ ਮਿਹਨਤ ਕਰੀ ਹੈ। ਜਦੋਂ ਕੋਈ ਨਹੀਂ ਸੀਗਾ ਉੱਥੇ ਅਸੀਂ ਵੀ ਮਿਹਨਤ ਕਰੀ ਹੈ, ਅਸੀਂ ਪੜ੍ਹਾਇਆ। ਕਿਉਂ ਨਹੀਂ ਉਦੋਂ ਸਰਕਾਰੀ ਉਹ ਆ ਗਏ, ਸਰਕਾਰੀ ਮੁਲਾਜ਼ਮ ਕਿਉਂ ਨਹੀਂ ਆਏ ਉਸ ਟਾਈਮ ਜਦੋਂ ਸਾਨੂੰ ਰਿਸੋਰਸ ਪਰਸਨ ਰੱਖਿਆ? ਉਦੋਂ ਆਂਦੇ ਨਾ, ਫੇਰ ਮੰਨਦੇ ਵੀ ਹਾਂਜੀ ਸਰਕਾਰ ਕੁਝ ਕਰਦੀ ਹੈ, ਵੀ ਉਹਨਾਂ ਦੀ ਥਾਂ ਤੇ ਭੇਜ ਰਹੀ ਹੈ, ਵੀ ਕੱਦੇ ਖਾਲੀ ਪਈਆਂ। ਮੈਂ ਇੱਥੇ ਪੜ੍ਹੀ ਹਾਂ, ਮੈਨੂੰ ਪਤਾ ਹੈ ਸਾਡੇ ਟਾਈਮ 'ਚ ਵੀ ਪੂਰੇ ਪ੍ਰੋਫੈਸਰ ਨਹੀਂ ਸੀਗੇ। ਮੈਂ ਇੱਥੇ ਪੜ੍ਹ ਕੇ ਇੱਥੇ ਹੁਣ ਪੜ੍ਹਾ ਰਹੀ ਹਾਂ, 3-4 ਸਾਲ ਹੋ ਗਏ ਮੈਨੂੰ ਰਿਸੋਰਸ ਪਰਸਨ ਦੇ ਉਹਦੇ ਤੇ। ਬਸ ਮੈਂ ਇਹੀ ਕਹੂੰਗੀ ਸਰਕਾਰ ਨੂੰ ਵੀ, ਸਾਰੇ ਚੈਨਲ ਵਾਲਿਆਂ ਨੂੰ ਵੀ, ਸਾਰਿਆਂ ਨੂੰ ਵੀ ਜੋ ਮੇਰੇ ਨਾਲ ਹੋਇਆ ਉਹ ਇਹਨਾਂ ਨਾਲ ਨਾ ਹੋਏ। ਤੇ ਸਰਕਾਰ ਇਹ ਕਰੇ ਵੀ ਹਾਂਜੀ ਇਹਨਾਂ ਨੂੰ ਸਿਕਿਉਰ ਕਰੇ, ਇਹਨਾਂ ਦੀ ਜੋਬ, ਇਹਨਾਂ ਦੇ ਬੱਚਿਆਂ ਦੀ, ਇਹਨਾਂ ਦੀ ਅੱਗੇ ਫਿਊਚਰ ਸਿਕਿਉਰ ਕਰੇ ਬਸ। ਹੋਰ ਮੇਰੀ ਕੋਈ ਮੰਗ ਨਹੀਂ ਹੈਗੀ। ਮੇਰੇ ਨਾਲ ਜੋ ਹੋਇਆ ਹੋਇਆ, ਕੋਈ ਗੱਲ ਨਹੀਂ, ਬਸ ਇਹਨਾਂ ਦੀ ਸਿਕਿਉਰਿਟੀ ਹੋ ਜਾਏ, ਇਹਨਾਂ ਦੀ ਜੋਬ ਸਿਕਿਉਰ ਹੋਏ।
ਪਿਛਲੇ 16 ਸਾਲਾਂ ਤੋਂ ਇਸ ਕਾਲਜ ਦੇ ਵਿੱਚ ਨੌਕਰੀ ਕਰ ਰਹੀ ਹਾਂ।
ਸਾਡੀ ਜਿਹੜੀ ਜੌਬ ਹੈ, ਸਭ ਤੋਂ ਪਹਿਲੀ ਗੱਲ ਨਾਨ ਟਰਾਂਸਫਰੇਬਲ ਹੈ। ਮੈਂ ਪਟਿਆਲੇ ਤੋਂ ਆ ਰਹੀ ਹਾਂ, ਲਗਾਤਾਰ ਜਿਹੜਾ ਸੀਗਾ ਬੱਸਾਂ 'ਚ ਟਰੈਵਲ ਕਰਦੇ ਹੋਏ ਬੜੀਆਂ ਔਖੀਆਂ ਘੜੀਆਂ ਅਸੀਂ ਦੇਖੀਆਂ, ਧੁੱਪ, ਮੀਂਹ, ਕਣੀ, ਹੈ ਨਾ। ਕਦੀ ਵੀ ਇਹਨਾਂ ਚੀਜ਼ਾਂ ਦਾ ਅਸੀਂ ਜਿਹੜਾ ਸੀਗਾ ਨਹੀਂ ਸੋਚਿਆ ਵੀ ਨਹੀਂ ਜਾਣਾ ਜਾਂ ਛੁੱਟੀ ਲੈਣੀ ਕਿਸੇ ਵੀ ਤਰੀਕੇ ਦੇ ਨਾਲ। ਅਸੀਂ ਆਪਣੇ ਮਨ ਦੇ ਨਾਲ, ਤਨਦੇਹੀ ਦੇ ਨਾਲ ਜਿਹੜਾ ਸੀ ਆ ਕੇ ਕਾਲਜ ਦੇ ਵਿੱਚ ਬੱਚਿਆਂ ਨੂੰ ਪੜ੍ਹਾਇਆ, ਆਪਣੇ ਕੰਮ ਕੀਤੇ। ਪਰ ਇਹ ਮਾਂ ਜਿਹੜੀ ਸਰਕਾਰ ਸਾਡੀ ਇਸ ਵਾਰ ਅਸੀਂ ਜਿਹੜੀ ਚੁਣੀ, ਬੜਾ ਉਮੀਦ ਸੀ ਸਾਨੂੰ ਇਸ ਸਰਕਾਰ ਤੋਂ ਕਿ ਇਹ ਸਰਕਾਰ ਆਈ ਹੈ ਤਾਂ ਸਾਡੀ ਜਿਹੜੀ ਸੀ ਜ਼ਿੰਦਗੀ ਦੇ ਵਿੱਚ ਕੁਝ ਬਦਲਾਅ ਆਊਗਾ। 20-20 ਸਾਲਾਂ ਤੋਂ, 25-25 ਸਾਲਾਂ ਤੋਂ ਜਿਹੜੇ ਅਸੀਂ ਕੰਮ ਕਰ ਰਹੇ ਹਾਂ, ਸਾਡੀਆਂ ਜਿਹੜੀਆਂ ਅੱਜ ਹੁਣ ਸੋਚਿਆ ਸੀ ਕਿ ਜਿਹੜਾ ਸੀ ਸਾਡੀ ਜ਼ਿੰਦਗੀ ਦੇ ਵਿੱਚ ਬਦਲਾਅ ਕਰਕੇ ਸਾਨੂੰ ਕੁਝ ਸੁਖਾਲਾ ਰਾਹ ਮਿਲੂਗਾ, ਪਰ ਨਹੀਂ। ਇਹ ਜਿਹੜਾ ਮੋੜ ਜਿੱਥੇ ਸਾਨੂੰ ਅੱਜ ਸਰਕਾਰ ਨੇ ਖੜਾ ਕਰ ਦਿੱਤਾ, ਸਾਫ਼ ਕਰ ਦਿੱਤਾ ਕਿ ਸਾਡੀਆਂ ਜਿਹੜੀਆਂ ਅਸੀਂ ਇੰਨੇ ਸਾਲਾਂ ਤੋਂ ਕੰਮ ਕੀਤਾ, ਉਹਦੇ ਕੋਈ ਮੁੱਲ ਨਹੀਂ, ਕੋਈ ਵੈਲਿਊ ਨਹੀਂ, ਕਿਉਂਕਿ ਇਹ ਸਰਕਾਰਾਂ ਨੇ ਜਿਹੜੇ ਨਵੇਂ ਬੰਦੇ ਭਰਤੀ ਕੀਤੇ ਨੇ, ਉਹਨਾਂ ਦੀ ਭਰਤੀ ਦੇ ਵਿੱਚ ਸਾਫ਼ ਲਿਖਿਆ ਕਿ ਜਿੱਥੇ ਤੁਹਾਨੂੰ ਗੈਸਟ ਫੈਕਲਟੀ ਦੇ ਜਿਹੜਾ ਸੀਗਾ ਅਗੇਂਸਟ ਜਿਹੜਾ ਸੀ ਪੋਸਟਾਂ ਤੇ ਤੁਹਾਨੂੰ ਜਿਹੜਾ ਸੀ ਭਰਤੀ ਕੀਤਾ ਜਾ ਰਿਹਾ ਤੇ ਉਹਨਾਂ ਦੀ ਜਿਹੜੀ ਥਾਵਾਂ ਨੇ ਉਹ ਖਾਲੀ ਸਮਝੀਆਂ ਜਾਣਗੀਆਂ। ਇਸ ਦਾ ਮਤਲਬ ਇਹ ਹੈ ਕਿ ਸਾਨੂੰ ਕੱਢ ਕੇ ਸਰਕਾਰ ਸਾਡੀਆਂ ਥਾਵਾਂ ਤੇ ਜਿਹੜਾ ਸੀਗਾ ਇਹਨਾਂ ਨਵੇਂ ਬੰਦਿਆਂ ਨੂੰ ਭਰਤੀ ਕਰਨਾ ਚਾਹੁੰਦੀ ਹੈ, ਜੋ ਕਿ ਬਿਲਕੁਲ ਵੀ ਚੰਗੀ ਗੱਲ ਨਹੀਂ ਹੈਗੀ। ਸੋ ਮੇਰੀ ਸਰਕਾਰ ਅੱਗੇ ਜਿਹੜਾ ਸੀ ਇਸ ਗੱਲ ਦੀ ਮੈਂ ਕੜੀ ਨਿੰਦਿਆ ਕਰਦੀ ਹਾਂ ਸਰਕਾਰ ਦੀ ਇਸ ਗੱਲ ਦੀ ਕਿ ਸਾਨੂੰ ਜਿਹੜਾ ਸੀ ਇਸ ਤਰੀਕੇ ਦੇ ਨਾਲ ਜਿਹੜਾ ਸੀ ਸਾਡੇ ਨਾਲ ਮਾੜਾ ਨਾ ਕੀਤਾ ਜਾਵੇ ਤੇ ਸਾਨੂੰ ਸਾਡੀਆਂ ਨੌਕਰੀਆਂ ਨੂੰ ਸੁਰੱਖਿਅਤ ਕੀਤਾ ਜਾਵੇ ਤੇ ਸਾਡੀ
ਤੇ ਅੱਜ ਦਾ ਮੁੱਦਾ ਅਸੀਂ ਇਸ ਕਰਕੇ ਅਸੀਂ ਰੋਸ ਪ੍ਰਦਰਸ਼ਨ ਕਰ ਰਹੇ ਆਪਣੀ ਸਰਕਾਰ ਦੇ ਖਿਲਾਫ, ਕਿਉਂਕਿ ਉਹਨਾਂ ਨੇ ਸਾਨੂੰ ਪਹਿਲਾਂ ਵਾਅਦੇ ਕੀਤੇ ਸੀ ਕਿ ਤੁਹਾਡੀ ਸਾਡੀ ਸੁਰੱਖਿਅਤ ਰੱਖਾਂਗੇ ਸਾਡੀ ਨੌਕਰੀ, ਤਾਂ ਤੁਹਾਨੂੰ ਅੱਗੇ ਪੱਕੇ ਵੀ ਕਰਾਂਗੇ। ਪਰ ਹੁਣ ਜਿਹੜੇ ਸਾਡੇ ਨਾਲ ਬੈਠੀ ਸੀ ਸਾਡੀ ਸਰਕਾਰ, ਸਾਡੇ ਨਾਲ ਰੋਸ ਮੁਜ਼ਾਹਰੇ 'ਚ ਵੀ ਬੈਠੀ ਸੀ ਪਹਿਲਾਂ ਸਰਕਾਰ, ਹੁਣ ਸਾਡੇ ਖਿਲਾਫ ਹੈ। ਕਹਿੰਦੇ ਵੀ ਹੁਣ ਗੈਸਟ ਫੈਕਲਟੀ ਨੂੰ ਕੱਢ ਕੇ ਦੂਜੀ ਨੌਕਰੀ ਪੱਕੀਆਂ ਕੀਤੇ ਜਾਏ, ਦੂਜਿਆਂ ਨੂੰ ਪੱਕਿਆ ਕੀਤਾ ਜਾਏਗਾ। ਪਰ ਮੈਂ ਪੁੱਛਣਾ ਚਾਹੁੰਦੀ ਹਾਂ ਸਰਕਾਰ ਨੂੰ ਕਿ ਜਦੋਂ 20 ਤੋਂ 22 ਸਾਲ ਇਹ ਸਰਕਾਰੀ ਕਾਲਜ ਖੁੱਲ੍ਹੇ ਸੀ, ਉਦੋਂ ਸੰਭਾਲਿਆ ਇਹਨਾਂ ਸਾਰੇ ਉਹਨਾਂ ਨੇ ਗੈਸਟ ਫੈਕਲਟੀ ਨੇ ਸੰਭਾਲਿਆ, ਉਦੋਂ ਸਰਕਾਰ ਜੋ ਉਦੋਂ ਇਹ ਨਵੀਂ ਭਰਤੀ ਕਿੱਥੇ ਸੀ? ਉਦੋਂ ਕਿਉਂ ਨਾ ਬੰਦ ਹੋ ਗਏ ਕਾਲਜ? ਕਾਲਜ ਨੂੰ ਖੁੱਲ੍ਹਾ ਕਿਹਨੇ ਰੱਖਿਆ? ਇਹਨਾਂ ਗੈਸਟ ਫੈਕਲਟੀ ਨੇ ਰੱਖਿਆ। ਇੰਨੇ ਬੱਚੇ, ਇੰਨੇ ਵਿਦਿਆਰਥੀ ਪੜ੍ਹ ਚੁੱਕੇ ਇਹਨਾਂ ਸਾਰੇ ਗੈਸਟ ਫੈਕਲਟੀ ਤੋਂ। ਤੇ ਇਹ ਸਾਡਾ ਸਿਰਫ ਇੱਕ ਟੈਗ ਜਿਹੜਾ ਸਭ ਤੋਂ ਦਾ ਸਾਡੇ ਲਈ ਇਹ ਹੁਣ ਬਹੁਤ ਇਹ ਵੱਡੀ ਚੀਜ਼ ਹੈ ਕਿ ਗੈਸਟ ਫੈਕਲਟੀ, ਅਸੀਂ ਵੀ ਉਹਨਾਂ ਦੇ ਬਰਾਬਰ ਹਾਂ। ਅਸੀਂ ਵੀ ਐਜੂਕੇਸ਼ਨ ਦੇ ਮਾਮਲੇ 'ਚ, ਅਸੀਂ ਆਪਣੀ ਕੁਆਲੀਫਿਕੇਸ਼ਨ ਦੇ ਮਾਮਲੇ 'ਚ, PhD degree ਸਾਰਾ ਕੁਝ ਅਸੀਂ ਕੀਤਾ ਆ। ਅਸੀਂ ਉਹਨਾਂ ਤੋਂ ਕਿੱਥੋਂ ਘੱਟ ਆ? ਸਾਨੂੰ ਕਿਉਂ ਨਹੀਂ ਪੱਕਾ ਸਰਕਾਰ ਕਰ ਰਹੀ? ਪਹਿਲਾਂ ਦੂਜੇ ਨੂੰ ਪੱਕਾ ਕਰ ਰਹੀ ਹੈ, ਠੀਕ ਹੈ, ਨਵੀਆਂ ਭਰਤੀਆਂ ਕੱਢ ਰਹੀ ਹੈ, ਪਰ ਸਾਨੂੰ ਪਹਿਲਾਂ ਸੁਰੱਖਿਆ ਦਿੱਤੀ ਜਾਵੇ, ਸਾਡੀ ਨੌਕਰੀਆਂ ਪੱਕੀਆਂ ਕੀਤੀਆਂ ਜਾਣ, ਸਾਡੀ ਤਨਖਾਹ ਪੂਰੀਆਂ ਦਿੱਤੀਆਂ ਜਾਣ। 7-7 ਹਜ਼ਾਰ ਤੋਂ ਸਟਾਰਟ ਹੋ ਕੇ ਅਸੀਂ ਅੱਜ ਵੀ ਅਸੀਂ ਬੇਸਿਕ ਤਨਖਾਹ ਵੀ ਨਹੀਂ ਮਿਲ ਰਹੀਆਂ ਸਾਨੂੰ, ਤੇ ਲੇਕਿਨ ਫਿਰ ਵੀ ਅਸੀਂ ਨਾਲ ਮੋਢੇ ਤੇ ਮੋਢਾ ਜੋੜ ਕੇ ਰੈਗੂਲਰ ਤਨਖਾਹਾਂ ਜਿਹੜੀਆਂ 2-2 ਲੱਖ ਰੁਪਇਆ ਲੈ ਰਹੇ ਹਾਂ, ਤੇ ਅਸੀਂ ਨਾਲ ਜਿਹੜੀ ਇੰਨੀ ਨਿਗੂਣੀ ਤਨਖਾਹ ਤੇ ਅਸੀਂ ਨਾਲ ਕੰਮ ਕਰ ਰਹੇ, ਮੋਢੇ ਨਾਲ ਮੋਢਾ ਜੋੜ ਕੇ ਅਸੀਂ ਸਾਰੀਆਂ ਆਪਣੀਆਂ ਸਾਰੀਆਂ ਡਿਊਟੀਆਂ ਨਿਭਾ ਰਹੇ ਹਾਂ। ਸਿਰਫ ਸਰਕਾਰ ਤੋਂ ਸਾਨੂੰ ਇਹੀ ਉਮੀਦ ਹੈ ਕਿ ਸਾਡੀ ਸੁਰੱਖਿਆ ਦਿੱਤੀ ਜਾਵੇ, ਸਾਡੀ ਜਿਹੜੀ ਪੂਰੀ ਨੌਕਰੀ ਹੈਗੀ ਆ ਸੁਰੱਖਿਆ ਦਿੱਤੀ ਜਾਵੇ ਨੌਕਰੀ ਨੂੰ ਵੀ, ਤੇ ਨਾਲ ਹੀ ਸਾਡੀ ਤਨਖਾਹ।
ਮੇਰਾ ਨਾਮ ਜੀ ਅਵਤਾਰ ਸਿੰਘ ਹੈ। ਮੈਂ ਇਸ ਸਰਕਾਰੀ ਕਾਲਜ ਡੇਰਾਬੱਸੀ ਦੇ ਗੈਸਟ ਫੈਕਲਟੀ ਪ੍ਰੋਫੈਸਰ ਹਾਂ। ਇਹ ਮੇਰੇ ਸਾਰੇ ਸਾਥੀ ਨੇ। ਅਸੀਂ ਪੂਰੇ ਪੰਜਾਬ ਦੇ ਵਿੱਚ ਸਾਡੀ ਗਿਣਤੀ 850 ਦੇ ਕਰੀਬ ਹੈ। ਅਸੀਂ ਪਿਛਲੇ 20-20, 22-22 ਸਾਲਾਂ ਤੋਂ ਗੈਸਟ ਫੈਕਲਟੀ ਪੰਜਾਬ ਦੇ ਸਰਕਾਰੀ ਕਾਲਜਾਂ ਦੇ ਵਿੱਚ ਪੜ੍ਹਾ ਰਹੇ ਨੇ, ਪੂਰੀ ਤਨਦੇਹੀ ਨਾਲ ਤੇ ਹਰ ਕਿਸਮ ਦਾ ਕੰਮ ਕਰ ਰਹੇ ਨੇ, ਐਡਮਿਸ਼ਨਾਂ ਤੋਂ ਲੈ ਕੇ ਦਾਖਲਿਆਂ ਤੱਕ, ਦਾਖਲਿਆਂ ਤੋਂ ਲੈ ਕੇ ਮਤਲਬ ਪ੍ਰੀਖਿਆਵਾਂ ਤੱਕ ਤੇ ਹੋਰ ਯੂਥ ਫੈਸਟੀਵਲ ਦੇ, ਐਨਸੀਸੀ, ਐਨਐਸਐਸ ਦੇ ਸਾਰੇ ਕੰਮ ਅਸੀਂ ਪੂਰੇ ਤਨਦੇਹੀ ਨਾਲ ਇੰਨੇ ਸਾਲਾਂ ਤੋਂ ਲਗਾਤਾਰ ਕਰਦੇ ਆ ਰਹੇ ਹਾਂ। ਬਹੁਤ ਸਾਰੇ ਵਿਦਿਆਰਥੀ ਸਾਡੇ ਕੋਲੋਂ ਪੜ੍ਹ ਕੇ ਬਹੁਤ ਚੰਗੀਆਂ ਨੌਕਰੀਆਂ ਤੇ ਪਹੁੰਚ ਗਏ ਨੇ, ਪਰ ਤਰਾਸਦੀ ਅੱਜ ਇਹ ਹੈ ਕਿ ਸਾਡੀਆਂ ਆਪਦੀਆਂ ਨੌਕਰੀਆਂ ਅੱਜ ਖਤਰੇ 'ਚ ਪਹੁੰਚ ਚੁੱਕੀਆਂ ਨੇ। ਸਾਨੂੰ ਨੌਕਰੀਆਂ ਤੋਂ ਬਾਹਰ ਕਰਨ ਦੀ ਪੰਜਾਬ ਸਰਕਾਰ ਨੇ ਪੂਰੀ ਦੀ ਪੂਰੀ ਪਲੈਨਿੰਗ ਕਰ ਲਈ ਹੈ, ਕਿਉਂਕਿ ਪਿਛਲੇ ਦਿਨਾਂ 'ਚ ਜਿਹੜੀਆਂ ਨਵੀਆਂ ਭਰਤੀਆਂ ਹੋਈਆਂ ਨੇ, ਉਹਦੇ ਵਿੱਚ ਜਿਹੜੀਆਂ ਲਿਸਟਾਂ ਆ ਰਹੀਆਂ ਨੇ, ਉਹਦੇ 'ਚ ਸਰਕਾਰ ਨੇ ਇਹ ਲਾਈਨ ਲਿਖ ਕੇ ਪਾਈ ਹੈ ਕਿ ਜਿਹੜੀਆਂ ਅਸਾਮੀਆਂ ਤੇ ਗੈਸਟ ਫੈਕਲਟੀ ਕੰਮ ਕਰ ਰਹੀ ਸੀ, ਉਹ ਅਸਾਮੀਆਂ ਖਾਲੀ ਸਮਝੀਆਂ ਜਾਣ। ਤਾਂ ਇਹ ਸਿੱਧਾ ਸਿੱਧਾ ਸੰਕੇਤ ਹੈ ਕਿ ਉਹ ਬਹੁਤ ਜਲਦ ਸਾਨੂੰ ਨੌਕਰੀਆਂ ਤੋਂ ਲਾਂਭੇ ਕਰਨ ਜਾ ਰਹੀ ਹੈ, ਵਾਂਝੇ ਕਰਨ ਜਾ ਰਹੀ ਹੈ। ਮਤਲਬ ਇਹ ਸਰਕਾਰ ਜਿਹੜੀ ਇਹ ਕਹਿ ਕੇ ਸੱਤਾ ਦੇ ਵਿੱਚ ਆਈ ਸੀ ਕਿ ਅਸੀਂ ਐਜੂਕੇਸ਼ਨ ਨੂੰ ਵਧੀਆ ਕਰਾਂਗੇ, ਅਸੀਂ ਉਚੇਰੀ ਸਿੱਖਿਆ ਨੂੰ ਵਧੀਆ ਕਰਾਂਗੇ, ਅੱਜ ਉਹ ਸਾਡੇ ਹੱਥੋਂ ਸਾਡਾ ਰੁਜ਼ਗਾਰ ਖੋਹਣ ਤੇ ਤੁਲੀ ਹੋਈ ਹੈ। ਮਤਲਬ ਇਹਦੇ ਵਿਰੋਧ ਦੇ ਵਿੱਚ ਰੋਸ ਵਜੋਂ ਅਸੀਂ ਅੱਜ ਇੱਕ ਦਿਨ ਦਾ ਧਰਨਾ ਇੱਥੇ ਲਗਾ ਰਹੇ ਹਾਂ। ਜੇ ਸਰਕਾਰ ਸਾਡੀਆਂ ਨੌਕਰੀਆਂ ਨੂੰ ਸੁਰੱਖਿਅਤ ਨਹੀਂ ਕਰਦੀ, ਜੇ ਸਾਨੂੰ ਬਣਦਾ ਮਾਨ ਸਨਮਾਨ ਵਾਲਾ ਤਨਖਾਹ ਨਹੀਂ ਦਿੰਦੀ, ਤਾਂ ਅੱਗੇ ਆਉਣ ਵਾਲੇ ਦਿਨਾਂ 'ਚ ਅਸੀਂ ਇਦੂੰ ਵੀ ਤਿੱਖਾ ਸੰਘਰਸ਼ ਕਰਾਂਗੇ। ਸਰ, ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਵੀ ਅਸੀਂ ਇਹ ਗੈਸਟ ਫੈਕਲਟੀ ਜਿਹੜੇ ਅਧਿਆਪਕ ਨੇ, ਅਸੀਂ ਉਦੋਂ ਤੋਂ ਪੜ੍ਹਾ ਰਹੇ ਹਾਂ ਜਦੋਂ ਬਹੁਤ ਨਿਗੂਣੀਆਂ ਤਨਖਾਹਾਂ ਦਿੱਤੀਆਂ ਜਾਂਦੀਆਂ ਸੀ, ਜਦੋਂ ਕੋਈ ਇੱਥੇ ਨੌਕਰੀ ਵੀ ਕਰਨਾ ਨਹੀਂ ਚਾਹੁੰਦਾ ਸੀ, ਇੰਨੀਆਂ ਘੱਟ ਤਨਖਾਹਾਂ ਸੀਗੀਆਂ। ਅਸੀਂ ਇੰਨੇ ਔਖੇ ਸਮੇਂ ਚੋਂ ਲੰਘ ਕੇ ਇਹਨਾਂ ਕਾਲਜਾਂ ਨੂੰ ਬਚਾਇਆ ਵਾ, ਇਹਨਾਂ ਕਾਲਜਾਂ ਨੂੰ ਜਿਉਂਦੇ ਰੱਖਿਆ, ਪਰ ਅਸੀਂ ਅੱਜ ਆਪ ਮੌਤ ਦੀ ਕਗਾਰ ਤੇ ਪਹੁੰਚੇ ਹੋਏ ਹਾਂ। ਸਾਡੇ ਸਾਹਮਣੇ ਦੋ ਹੀ ਰਾਹ ਹੈ, ਜਾਂ ਤਾਂ ਸਾਨੂੰ ਸਾਡਾ ਭਵਿੱਖ ਧੁੰਦਲਾ ਨਜ਼ਰ ਆਉਂਦਾ, ਸਾਡੇ ਸਾਹਮਣੇ ਮੌਤ ਖੜ੍ਹੀ ਹੈ, ਤੇ ਜਾਂ ਫਿਰ ਅਸੀਂ ਲੜ ਕੇ, ਸੰਘਰਸ਼ ਕਰਕੇ ਅਸੀਂ ਜ਼ਿੰਦਗੀ ਵੱਲ ਵੱਧ ਸਕਦੇ ਹਾਂ। ਸਾਡੇ ਕੋਲੇ ਦੋ ਹੀ ਰਾਹ ਹੈ ਤੇ ਅਸੀਂ ਇਹ ਬਹੁਤ ਸਿੱਧੀ ਚੇਤਾਵਨੀ ਦੇਣਾ ਚਾਹੁੰਦੇ ਹਾਂ ਪੰਜਾਬ ਸਰਕਾਰ ਨੂੰ ਕਿ ਜੇ ਸਾਡੀਆਂ ਨੌਕਰੀਆਂ ਜਾਂਦੀਆਂ ਨੇ, ਜੇ ਸਾਡੇ ਤੋਂ ਸਾਡਾ ਰੁਜ਼ਗਾਰ ਖੋਹਿਆ ਜਾਂਦਾ, ਤੇ ਅਸੀਂ ਬਹੁਤ ਤਿੱਖਾ ਸੰਘਰਸ਼ ਕਰਾਂਗੇ। ਪੰਜਾਬ ਸਰਕਾਰ ਉਹਦੇ ਲਈ ਤਿਆਰ ਰਵੇ ਤੇ ਅਸੀਂ ਅੰਤ ਤੱਕ ਲੜਾਂਗੇ ਜਦੋਂ ਤੱਕ ਸਾਡੀਆਂ ਨੌਕਰੀਆਂ ਜਿਹੜੀਆਂ।
चैनल के माध्यम से पूरे पंजाब को और पूरे हिंदुस्तान को बताना चाहता हूं कि जो पार्टी, जो सरकार शिक्षा क्रांति के नाम पर एक सत्ता में आई थी, उसने आज शिक्षक वर्ग को एक लात मारकर गेट के बाहर खड़ा कर दिया है। रातों रात हमें ये बोला गया है कि आपकी जो पोस्टें, आपकी असामी हैं, वो खाली हैं और हम सबके मन में एक डर बैठ चुका कि कल क्या होगा। कल जहां गांधी जयंती है, वहां हमारे मन में डर है कि कल क्या, जिस प्रकार रातों को इन्होंने हम लोगों को बाहर निकाला है, हमारे मन के अंदर डर है कि कल हमारे साथ क्या होगा, ये किसी को नहीं पता है। पंजाब के 850 जो गेस्ट फैकल्टी हैं, वो एक डर के साथ आज जी रहे हैं। जिस तरह की स्वास्थ्य समस्याएं पंजाब में और भारत में हैं, हमें पता नहीं कि हमारे साथ रात को क्या हो जाए, हमारा हार्ट अटैक हो जाए, हमारा हार्ट फेल हो जाए, हमारे परिवार है, हमारे बुजुर्ग हैं, जो सब हमारे ऊपर डिपेंडेंट हैं। हम एक डर के माहौल में पंजाब सरकार के कारण रह रहे हैं। बेशक ये सरकार शिक्षा के नाम पर जोर देती है, लेकिन इस शिक्षा क्रांति ने सबसे पहले गोली हम